ਲੂਣ ਦੇ ਜ਼ਬਰਦਸਤ ਉਪਾਅ ਕੰਗਾਲ ਬੰਦੇ ਨੂੰ ਵੀ ਬਣਾ ਦੇਣਗੇ ਕਰੋੜਾਂਪਤੀ। ਜੇਕਰ ਤੁਹਾਡੇ ਘਰ ਪੈਸਾ ਨਹੀਂ ਰੁਕਦਾ ਤਾਂ ਜਲਦੀ ਹੀ ਅਪਣਾਓ ਲੂਣ ਦੇ ਇਹ ਜ਼ਬਰਦਸਤ ਉਪਾਅ। ਦੋਸਤੋ, ਸਾਡੇ ਜੀਵਨ ਵਿੱਚ ਲੂਣ ਦੇ ਬਹੁਤ ਸਾਰੇ ਉਪਯੋਗ ਹਨ। ਜੇਕਰ ਸਬਜ਼ੀ ਵਿੱਚ ਲੂਣ ਜ਼ਿਆਦਾ ਹੋਵੇ ਤਾਂ ਨੁਕਸਾਨ ਤੇ ਘੱਟ ਹੋਵੇ ਤਾਂ ਵੀ ਨੁਕਸਾਨ। ਲੂਣ ਸਾਡੀ ਉਮਰ ਵੀ ਘਟਾਉਂਦਾ ਹੈ ਅਤੇ ਲੂਣ ਸਾਡੀ ਉਮਰ ਵਧਾਉਂਦਾ ਵੀ ਹੈ। ਲੂਣ ਦੀ ਵਰਤੋਂ ਕਰਨ ਦਾ ਸਹੀ ਤਰੀਕਾ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਪਰ ਅੱਜ ਅਸੀਂ ਤੁਹਾਨੂੰ ਖਾਣ ਪੀਣ ਲਈ ਲੂਣ ਦੀ ਵਰਤੋਂ ਬਾਰੇ ਨਹੀਂ ਦੱਸਣ ਜਾ ਰਹੇ, ਬਲਕਿ ਲੂਣ ਦੇ ਬਹੁਤ ਸਾਰੇ ਉਪਯੋਗ ਹਨ, ਪਰ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਲੂਣ ਦੇ ਕੁਝ ਅਜਿਹੇ ਚਮਤਕਾਰੀ ਉਪਾਅ ਦੱਸਾਂਗੇ ਜਿਨ੍ਹਾਂ ਨੂੰ ਜੇਕਰ ਤੁਸੀਂ ਸੱਚੀ ਸ਼ਰਧਾ ਨਾਲ ਅਪਣਾਓਗੇ ਤਾਂ ਤੁਹਾਡੇ ਘਰ 'ਚ ਕਦੇ ਵੀ ਪੈਸੇ ਦੀ ਕਮੀ ਨਹੀਂ ਰਹੇਗੀ ਅਤੇ ਘਰ ਵਿੱਚ ਖੁਸ਼ਹਾਲੀ, ਸੁੱਖ ਸ਼ਾਂਤੀ ਅਤੇ ਸਮਰਿੱਧੀ ਵੀ ਬਣੀ ਰਹੇਗੀ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦੋਸਤੋ, ਲੂਣ ਕਈ ਤਰ੍ਹਾਂ ਦੇ ਹੁੰਦੇ ਹਨ। ਸੇਧਾ ਲੂਣ, ਪਹਾੜੀ ਲੂਣ, ਸਮੁੰਦਰੀ ਲੂਣ, ਕਾਲਾ ਲੂਣ, ਆਮ ਲੂਣ ਆਦਿ। ਜੋਤਿਸ਼ ਸ਼ਾਸਤਰ ਅਨੁਸਾਰ ਲੂਣ ਚੰਦਰਮਾ ਤੇ ਸ਼ੁੱਕਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਬਹੁਤ ਸਾਰੇ ਲੋਕ ਇਸ ਨੂੰ ਰਾਹੂ ਦਾ ਪ੍ਰਤੀਕ ਵੀ ਮੰਨਦੇ ਹਨ। ਤਾਂ ਦੋਸਤੋ, ਆਓ ਜਾਣਦੇ ਹਾਂ ਲੂਣ ਦੇ ਚਮਤਕਾਰੀ ਉਪਾਏ। ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਅਪਾਰ ਕਿਰਪਾ ਸਦਾ ਲਈ ਤੁਹਾਡੇ ਤੇ ਬਣੀ ਰਹੇ ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਤਾਂ ਹੀ ਪਤਾ ਲੱਗਣਾ ਲੂਣ ਬਾਰੇ। ਨੰਬਰ ਇੱਕ, ਹਮੇਸ਼ਾ ਹੀ ਧਿਆਨ ਰੱਖੋ ਕਿ ਖਾਣਾ ਪਕਾਉਂਦੇ ਸਮੇਂ ਖਾਣੇ ਨੂੰ ਟੈਸਟ ਨਹੀਂ ਕਰਨਾ ਚਾਹੀਦਾ। ਇਸ ਨਾਲ ਭੋਜਨ ਦੀ ਸ਼ੁੱਧਤਾ ਖਤਮ ਹੋ ਜਾਂਦੀ ਹੈ ਅਤੇ ਗਰੀਬੀ ਆਉਂਦੀ ਹੈ। ਜੇਕਰ ਖਾਣੇ ਨੂੰ ਟੇਸਟ ਹੀ ਕਰਨਾ ਹੈ ਤਾਂ ਭਗਵਾਨ ਨੂੰ ਭੋਗ ਲਵਾਉਣ ਤੋਂ ਬਾਅਦ ਟੇਸਟ ਕਰੋ। ਇਸ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ ਤੇ ਧਨ ਦਾ ਲਾਭ ਹੋਵੇਗਾ। ਨੰਬਰ ਦੋ, ਜੇਕਰ ਦੋਸਤੋ ਤੁਸੀਂ ਵੀ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਕਰੋ ਇਹ ਮਹਾ ਉਪਾਅ। ਦੋਸਤੋ, ਜੇਕਰ ਤੁਹਾਨੂੰ ਕੋਈ ਵੀ ਵਿਅਕਤੀ ਪਸੰਦ ਨਹੀਂ ਕਰਦਾ ਤਾਂ ਉਸ ਵੱਲੋਂ ਦਿੱਤਾ ਗਿਆ ਲੂਣ ਜਾਂ ਕੋਈ ਮਿੱਠੀ ਚੀਜ਼ ਨਾ ਖਾਓ। ਜੇਕਰ ਤੁਹਾਨੂੰ ਲੱਗਦਾ ਹੈ ਕੋਈ ਵਿਅਕਤੀ ਪਾਪੀ ਹੈ ਤਾਂ ਉਸ ਦੇ ਘਰੋਂ ਲੂਣ ਬਿਲਕੁਲ ਵੀ ਨਾ ਖਾਓ। ਇਸ ਗੱਲ ਦਾ ਹਮੇਸ਼ਾ ਪੂਰਾ ਖਿਆਲ ਰੱਖੋ, ਨਹੀਂ ਤਾਂ ਅੰਤ ਪਛਤਾਵਾ ਹੀ ਪੱਲੇ ਪਵੇਗਾ। ਨੰਬਰ ਤਿੰਨ, ਕਿਸੇ ਦੇ ਹੱਥ ਵਿੱਚ ਲੂਣ ਨਹੀਂ ਦੇਣਾ ਚਾਹੀਦਾ ਅਤੇ ਨਾ ਹੀ ਕਿਸੇ ਦੇ ਹੱਥ ਤੋਂ ਲੂਣ ਪੈਕੇਜ ਲੈਣਾ ਚਾਹੀਦਾ। ਇਹ ਮੰਨਿਆ ਜਾਂਦਾ ਹੈ ਕਿ ਇਸ ਨਾਲ ਲੋਕਾਂ ਦੇ ਆਪਸੀ ਰਿਸ਼ਤੇ ਖਰਾਬ ਹੋਣ ਲੱਗਦੇ ਹਨ ਅਤੇ ਅਚਾਨਕ ਨਕਾਰਾਤਮਕ ਊਰਜਾ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ। ਨੰਬਰ ਚਾਰ, ਜੋਤਿਸ਼ ਦੇ ਅਨੁਸਾਰ ਲੂਣ ਨੂੰ ਚੰਦਰਮਾ ਅਤੇ ਸ਼ੁੱਕਰ ਦਾ ਪ੍ਰਤੀਨਿਧ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਸਟੀਲ ਜਾਂ ਲੋਹੇ ਦੇ ਭਾਂਡੇ ਵਿੱਚ ਲੂਣ ਰੱਖਦੇ ਹੋ ਤਾਂ ਇਹ ਚੰਦਰਮਾ ਤੇ ਸ਼ਨੀ ਦਾ ਮਿਲਨ ਹੁੰਦਾ ਹੈ, ਜੋ ਬਹੁਤ ਨੁਕਸਾਨਦਾਇਕ ਸਾਬਤ ਹੋ ਜਾਂਦਾ ਹੈ ਅਤੇ ਰੋਗਾਂ ਤੇ ਦੁੱਖਾਂ ਦਾ ਕਾਰਨ ਵੀ ਬਣਦਾ ਹੈ। ਲੂਣ ਨੂੰ ਕਿਸੇ ਵੀ ਪਲਾਸਟਿਕ ਦੇ ਭਾਂਡੇ ਜਾਂ ਡੱਬੇ ਵਿੱਚ ਨਹੀਂ ਰੱਖਣਾ ਚਾਹੀਦਾ, ਸਿਰਫ ਇਸ ਨੂੰ ਕੱਚ ਦੇ ਬਰਤਨ ਜਾਂ ਡੱਬੇ ਵਿੱਚ ਹੀ ਰੱਖਣਾ ਚਾਹੀਦਾ ਹੈ। ਇਸ ਤਰ੍ਹਾਂ ਇਸ ਦਾ ਕੋਈ ਮਾੜਾ ਪ੍ਰਭਾਵ ਨਹੀਂ ਪੈਂਦਾ। ਨੰਬਰ ਪੰਜ, ਗਰੀਬੀ ਤੋਂ ਛੁਟਕਾਰਾ ਪਾਉਣ ਲਈ ਵੀਰਵਾਰ ਨੂੰ ਛੱਡ ਕੇ ਹਫ਼ਤੇ ਵਿੱਚ ਇੱਕ ਵਾਰ ਘਰ ਵਿੱਚ ਪੋਚਾ ਲਾਉਂਦੇ ਸਮੇਂ ਪਾਣੀ ਵਿੱਚ ਥੋੜ੍ਹਾ ਜਿਹਾ ਸਮੁੰਦਰੀ ਲੂਣ ਮਿਲਾਓ। ਇਹ ਉਪਾਅ ਘਰ ਦੀ ਸਾਰੀ ਨਕਾਰਾਤਮਕ ਊਰਜਾ ਨੂੰ ਖਤਮ ਕਰਦਾ ਹੈ ਅਤੇ ਮਾਤਾ ਲਕਸ਼ਮੀ ਜੀ ਪ੍ਰਸੰਨ ਹੁੰਦੀ ਹੈ। ਇਸ ਨਾਲ ਲਕਸ਼ਮੀ ਜੀ ਦੀ ਪ੍ਰਾਪਤੀ ਦਾ ਰਸਤਾ ਖੁੱਲ੍ਹਦਾ ਹੈ ਤੇ ਘਰ ਵਿੱਚ ਬਰਕਤ ਬਣੀ ਰਹਿੰਦੀ ਹੈ, ਮਾਇਆ ਦੇ ਢੇਰ ਲੱਗ ਜਾਂਦੇ ਹਨ। ਨੰਬਰ ਛੇ, ਧਨ ਅਤੇ ਬਰਕਤ ਦੇ ਲਈ ਉਪਾਅ। ਇੱਕ ਕੱਚ ਦੇ ਭਾਂਡੇ ਵਿੱਚ ਲੂਣ ਰੱਖੋ ਤੇ ਇਸ ਵਿੱਚ ਸੱਤ ਲੌਂਗ ਪਾਓ। ਇਸ ਨਾਲ ਘਰ 'ਚ ਧਨ ਆਉਣਾ ਸ਼ੁਰੂ ਹੋ ਜਾਵੇਗਾ ਅਤੇ ਘਰ 'ਚ ਬਰਕਤ ਵੀ ਬਣੀ ਰਹੇਗੀ ਤੇ ਇਸ ਉਪਾਅ ਨਾਲ ਕਦੇ ਵੀ ਧਨ ਦੀ ਕਮੀ ਨਹੀਂ ਹੋਵੇਗੀ, ਸਦਾ ਮਾਲੋ ਮਾਲ ਹੋ ਜਾਵੋਗੇ। ਨੰਬਰ ਸੱਤ, ਸਰੀਰਕ ਬਿਮਾਰੀਆਂ ਤੋਂ ਛੁਟਕਾਰਾ ਪਾਉਣ ਦੇ ਉਪਾਅ। ਸੌਣ ਵੇਲੇ ਆਪਣੇ ਸਿਰਹਾਣੇ ਨੂੰ ਪੂਰਬ ਵੱਲ ਰੱਖੋ। ਆਪਣੇ ਬੈੱਡਰੂਮ ਵਿੱਚ ਇੱਕ ਕਟੋਰੀ ਸੇਧਾ ਲੂਣ ਦੇ ਕੁਝ ਟੁਕੜੇ ਰੱਖੋ। ਇਸ ਨਾਲ ਤੁਹਾਡੀ ਸਿਹਤ ਚੰਗੀ ਰਹੇਗੀ, ਘਰ 'ਚ ਹਮੇਸ਼ਾ ਧਨ ਦਾ ਪ੍ਰਭਾਵ ਬਣਿਆ ਰਹੇਗਾ ਅਤੇ ਬਿਮਾਰੀਆਂ ਤੋਂ ਬਚਣ ਲਈ ਆਮ ਲੂਣ ਦੀ ਘੱਟ ਵਰਤੋਂ ਕਰਨੀ ਚਾਹੀਦੀ ਹੈ। ਇਸ ਦੀ ਬਜਾਏ ਭੋਜਨ ਦੇ ਦੌਰਾਨ ਰਾਕ ਲੂਣ ਜਾਂ ਕਾਲੇ ਲੂਣ ਦੀ ਵਰਤੋਂ ਹੀ ਕਰਨੀ ਚਾਹੀਦੀ ਹੈ। ਨੰਬਰ ਅੱਠ, ਗੰਦੇ ਮੰਦੇ ਸੁਪਨਿਆਂ ਤੋਂ ਰਾਹਤ ਪਾਉਣ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਕੱਚ ਦੀ ਕਟੋਰੀ 'ਚ ਪੂਰਬ ਦਿਸ਼ਾ 'ਚ ਸੇਧਾ ਨਮਕ ਰੱਖੋ। ਜਦੋਂ ਤੁਸੀਂ ਸੌਂਦੇ ਹੋ, ਇਸ ਨਾਲ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਸੁਪਨੇ ਨਹੀਂ ਆਉਣਗੇ। ਨੰਬਰ ਨੌ, ਜੇਕਰ ਕੋਈ ਵਿਅਕਤੀ ਲੰਮੇ ਸਮੇਂ ਤੋਂ ਕਿਸੇ ਬਿਮਾਰੀ ਨਾਲ ਜੂਝ ਰਿਹਾ ਹੈ ਤਾਂ ਉਸ ਦੇ ਬਿਸਤਰੇ ਦੇ ਕੋਲ ਕੱਚ ਦੇ ਬਰਤਨ 'ਚ ਲੂਣ ਪਾ ਕੇ ਰੱਖ ਦਿਓ। ਇੱਕ ਹਫ਼ਤੇ ਬਾਅਦ ਲੂਣ ਨੂੰ ਬਦਲ ਕੇ ਉਸ ਵਿੱਚ ਦੁਬਾਰਾ ਨਮਕ ਪਾ ਕੇ ਰੱਖ ਦਵੋ। ਹੌਲੀ-ਹੌਲੀ ਉਸ ਵਿਅਕਤੀ ਦੀ ਸਿਹਤ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਵੇਗਾ। ਨੰਬਰ ਦਸ, ਨਿੱਜੀ ਰੁਕਾਵਟ ਲਈ ਇੱਕ ਮੁੱਠੀ ਲੂਣ ਲੈ ਕੇ ਸ਼ਾਮ ਨੂੰ ਤਿੰਨ ਵਾਰ ਆਪਣੇ ਸਿਰ 'ਤੇ ਵਾਰ ਲਵੋ ਅਤੇ ਇਸ ਨੂੰ ਦਰਵਾਜ਼ੇ ਦੇ ਬਾਹਰ ਅਜਿਹੀ ਥਾਂ 'ਤੇ ਸੁੱਟੋ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ। ਇਸ ਤਰ੍ਹਾਂ ਤੁਹਾਨੂੰ ਲਗਾਤਾਰ ਤਿੰਨ ਦਿਨ ਕਰਨਾ ਪਵੇਗਾ। ਜੇਕਰ ਤੁਹਾਨੂੰ ਆਰਾਮ ਨਹੀਂ ਮਿਲਦਾ ਤਾਂ ਇਸ ਨੂੰ ਆਪਣੇ ਸਿਰ 'ਤੇ ਛੁਹਾ ਕੇ ਅਤੇ ਇਸ ਨੂੰ ਟੋਇਲਟ ਫਲੱਸ਼ ਵਿੱਚ ਸੁੱਟ ਦਵੋ, ਤੁਹਾਨੂੰ ਨਿਸ਼ਚਿਤ ਰੂਪ ਵਿੱਚ ਆਰਾਮ ਮਿਲਣਾ ਸ਼ੁਰੂ ਹੋ ਜਾਵੇਗਾ। ਨੰਬਰ ਗਿਆਰਾਂ, ਬੁਰੀ ਨਜ਼ਰ ਨੂੰ ਦੂਰ ਕਰਨ ਦਾ ਉਪਾਅ। ਜੇਕਰ ਤੁਹਾਡੇ ਬੱਚੇ ਨੂੰ ਬੁਰੀ ਨਜ਼ਰ ਲੱਗ ਗਈ ਹੈ ਤਾਂ ਆਪਣੇ ਸਿਰ ਤੋਂ ਸੱਤ ਵਾਰ ਇੱਕ ਚੁਟਕੀ ਨਮਕ ਨੂੰ ਛੁਹਾ ਕੇ ਵਗਦੇ ਪਾਣੀ ਵਿੱਚ ਵਹਾ ਦਵੋ। ਇਸ ਨਾਲ ਨਜ਼ਰ ਦੋਸ਼ ਦੂਰ ਹੋ ਜਾਵੇਗਾ ਅਤੇ ਉਸ ਵਿਅਕਤੀ ਦੀਆਂ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਨੰਬਰ ਬਾਰਾਂ, ਜੇਕਰ ਚੰਦਰਮਾ ਅਤੇ ਮੰਗਲ ਕੁੰਡਲੀ ਵਿੱਚ ਕਮਜ਼ੋਰ ਹਨ ਤਾਂ ਖਾਣੇ ਵਿੱਚ ਸਮੁੰਦਰੀ ਜਾਂ ਆਮ ਲੂਣ ਦੀ ਵਰਤੋਂ ਨਾ ਕਰੋ। ਇਸ ਦੀ ਬਜਾਏ ਸੇਧਾ ਲੂਣ ਹੀ ਵਰਤੋ। ਇਹ ਤੁਹਾਨੂੰ ਬਲੱਡ ਪ੍ਰੈਸ਼ਰ ਦੀ ਸਮੱਸਿਆ ਤੋਂ ਵੀ ਬਚਾਵੇਗਾ। ਪਰ ਜੇ ਮੰਗਲ ਕੁੰਡਲੀ ਵਿੱਚ ਕਮਜ਼ੋਰ ਹੈ ਤਾਂ ਭੋਜਨ ਵਿੱਚ ਸਮੁੰਦਰੀ ਨਮਕ ਦੀ ਵਰਤੋਂ ਕਰਨਾ ਬਹੁਤ ਜ਼ਰੂਰੀ ਹੈ। ਨੰਬਰ ਤੇਰ੍ਹਾਂ, ਸ਼ਨੀ ਦੇ ਮਾੜੇ ਪ੍ਰਭਾਵਾਂ ਤੋਂ ਬਚਣ ਦੇ ਉਪਾਅ। ਜੇਕਰ ਤੁਹਾਨੂੰ ਖਾਣਾ ਖਾਂਦੇ ਸਮੇਂ ਦਾਲਾਂ ਜਾਂ ਸਬਜ਼ੀਆਂ ਵਿੱਚ ਨਮਕ ਘੱਟ ਲੱਗਦਾ ਹੈ ਤਾਂ ਉੱਪਰੋਂ ਨਮਕ ਨਾ ਪਾਓ। ਅਜਿਹੀ ਸਥਿਤੀ ਵਿੱਚ ਕਾਲਾ ਨਮਕ ਅਤੇ ਕਾਲੀ ਮਿਰਚ ਦਾ ਪਾਊਡਰ ਦੀ ਵਰਤੋਂ ਕਰੋ। ਜੇਕਰ ਅਜਿਹਾ ਨਹੀਂ ਕੀਤਾ ਤਾਂ ਸ਼ਨੀ ਦਾ ਬੁਰਾ ਪ੍ਰਭਾਵ ਸ਼ੁਰੂ ਹੋ ਜਾਵੇਗਾ, ਅੰਬਰੀਂ ਚੜ੍ਹੀ ਗੁੱਡੀ ਥੱਲੇ ਆ ਜਾਵੇਗੀ। ਨੰਬਰ ਚੌਦਾਂ, ਮਨ ਦੀ ਬੇਚੈਨੀ ਨੂੰ ਦੂਰ ਕਰਨ ਦੇ ਉਪਾਅ। ਜੇਕਰ ਤੁਹਾਡਾ ਮਨ ਬਹੁਤ ਪਰੇਸ਼ਾਨ ਰਹਿੰਦਾ ਹੈ ਤੇ ਕਿਸੇ ਨਾ ਕਿਸੇ ਚਿੰਤਾ ਕਾਰਨ ਤੁਹਾਡੇ ਵਿੱਚ ਕਈ ਨਕਾਰਾਤਮਕ ਵਿਚਾਰ ਚੱਲਦੇ ਰਹਿੰਦੇ ਹਨ, ਇਸ ਬੇਚੈਨੀ ਨੂੰ ਦੂਰ ਕਰਨ ਲਈ ਨਹਾਉਂਦੇ ਸਮੇਂ ਤੁਹਾਨੂੰ ਬਾਲਟੀ ਵਿੱਚ ਸੇਧਾ ਲੂਣ ਦੀਆਂ ਪੰਜ ਚੁਟਕੀਆਂ ਪਾ ਕੇ ਲੂਣ ਮਿਲਾ ਕੇ ਪਾਣੀ ਨਾਲ ਨਹਾਓ। ਇਸ ਨਾਲ ਨਾ ਸਿਰਫ ਸਰੀਰ ਸ਼ੁੱਧ ਹੋਵੇਗਾ, ਸਗੋਂ ਮਨ ਦੀ ਬੇਚੈਨੀ ਤੇ ਥਕਾਵਟ ਵੀ ਦੂਰ ਹੋਵੇਗੀ। ਨੰਬਰ ਪੰਦਰਾਂ, ਘਰੇਲੂ ਝਗੜੇ ਤੋਂ ਬਚਣ ਦੇ ਉਪਾਅ। ਜੇਕਰ ਪਤੀ ਪਤਨੀ ਵਿੱਚ ਕਿਸੇ ਗੱਲ ਨੂੰ ਲੈ ਕੇ ਅਣਬਣ ਹੈ ਜਾਂ ਘਰੇਲੂ ਕਲੇਸ਼ ਜਾਂ ਕਿਸੇ ਵੀ ਤਰ੍ਹਾਂ ਦੀ ਮਾਨਸਿਕ ਪਰੇਸ਼ਾਨੀ ਹੁੰਦੀ ਹੈ ਤਾਂ ਬੈੱਡਰੂਮ ਦੇ ਕਿਸੇ ਵੀ ਕੋਨੇ 'ਚ ਖੜ੍ਹੇ ਹੋ ਕੇ ਸੇਧਾ ਲੂਣ ਦਾ ਟੁਕੜਾ ਰੱਖੋ। ਇਸ ਨਾਲ ਨਕਾਰਾਤਮਕ ਊਰਜਾ ਦੂਰ ਹੋ ਜਾਵੇਗੀ ਅਤੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ, ਘਰੇਲੂ ਪਰੇਸ਼ਾਨੀਆਂ ਤੋਂ ਵੀ ਛੁਟਕਾਰਾ ਮਿਲੇਗਾ। ਨੰਬਰ ਸੋਲਾਂ, ਬਾਥਰੂਮ ਵਿੱਚ ਟੋਇਲਟ ਦੇ ਨੁਕਸ ਤੋਂ ਛੁਟਕਾਰਾ ਪਾਉਣ ਦੇ ਉਪਾਅ। ਲੂਣ ਇੱਕ ਅਜਿਹਾ ਰਸਾਇਣ ਹੈ ਜੋ ਹਰ ਤਰ੍ਹਾਂ ਦੀ ਗੰਦਗੀ ਨੂੰ ਸਾਫ਼ ਕਰ ਸਕਦਾ ਹੈ। ਇੱਕ ਕੱਚ ਦੇ ਡੱਬੇ ਵਿੱਚ ਸਮੁੰਦਰੀ ਨਮਕ ਪਾ ਕੇ ਰੱਖੋ। ਬਾਥਰੂਮ ਦੇ ਕਿਸੇ ਵੀ ਕੋਨੇ 'ਚ ਰੱਖ ਸਕਦੇ ਹੋ। ਇਸ ਉਪਾਅ ਨਾਲ ਸਾਰੀ ਨਕਾਰਾਤਮਕ ਊਰਜਾ ਦੂਰ ਹੋ ਜਾਂਦੀ ਹੈ ਅਤੇ ਸਕਾਰਾਤਮਕ ਊਰਜਾ ਆਉਣ ਲੱਗਦੀ ਹੈ। ਅਤੇ ਹਰ ਮਹੀਨੇ ਬਾਅਦ ਕੱਚ ਦੇ ਬਰਤਨ ਵਿੱਚ ਨਵਾਂ ਲੂਣ ਰੱਖੋ। ਲੂਣ ਨੂੰ ਬਦਲਣਾ ਚਾਹੀਦਾ ਹੈ।
ਅਤੇ ਉਸ ਵਿੱਚ ਦੂਸਰਾ ਲੂਣ ਭਰ ਦੇਣਾ ਚਾਹੀਦਾ ਹੈ। ਪੁਰਾਣਾ ਲੂਣ ਬਾਹਰ ਸੁੱਟ ਦੇਣਾ ਚਾਹੀਦਾ ਹੈ। ਇਹ ਸਾਰੀ ਜਾਣਕਾਰੀ ਲੋਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਗਈ ਹੈ। ਨੰਬਰ ਸਤਾਰਾਂ, ਸਾਡੀ ਵੀਡੀਓ ਬਣਾਉਣ ਦਾ ਮਕਸਦ ਸਿਰਫ ਤੁਹਾਨੂੰ ਇਹ ਵਧੀਆ ਸਲਾਹ ਦੇਣਾ ਹੈ। ਅਸੀਂ ਇਸ ਦੇ ਸੰਬੰਧ ਵਿੱਚ ਕੋਈ ਵੀ ਦਾਅਵਾ ਨਹੀਂ ਕਰਦੇ, ਕਿਉਂਕਿ ਇਹ ਸਭ ਕੁਝ ਕਰਨ ਵਾਲਾ ਤਾਂ ਸ਼ਿਵ ਭਗਵਾਨ ਆਪ ਹੀ ਹੈ। ਵੀਡੀਓ ਵਾਚ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹਰ ਹਰ ਮਹਾਦੇਵ।